ਓਨਟਾਰੀਓ ਵਿੱਚ ਸ਼ਰਾਬ ਦੀ ਵਿਕਰੀ ਦੇ ਲਈ ਜ਼ਿੰਮੇਵਾਰ ਸਰਕਾਰੀ corporation Liquor Control Board of Ontario ਦੇ ਵਰਕਰਾਂ ਦੀ ਨੁਮਾਇੰਦਗੀ ਕਰਦੀ ਯੂਨੀਅਨ ਦਾ ਕਹਿਣਾ ਹੈ ਕਿ ਜੇ 5 ਜੁਲਾਈ ਤੱਕ ਯੂਨੀਅਨ ਤੇ ਕਾਰਪੋਰੇਸ਼ਨ ਦਰਮਿਆਨ ਸਮਝੌਤਾ ਨਹੀਂ ਹੁੰਦਾ ਤਾਂ ਵਰਕਰ ਹੜਤਾਲ ਤੇ ਚਲੇ ਜਾਣਗੇ। ਕਰੀਬ 10,000 LCBO ਵਰਕਰਾਂ ਦੀ ਨੁਮਾਇੰਦਗੀ ਕਰਦੀ union Ontario Public Service Employees Union ਨੇ ਕਿਹਾ ਹੈ ਕਿ ਓਨਟਾਰੀਓ ਦੀ ਲੇਬਰ ਮਿਨਿਸਟਰੀ ਨੂੰ ਨੋ ਬੋਰਡ ਰਿਪੋਰਟ ਦੀ ਉਹਨਾਂ ਬੇਨਤੀ ਕੀਤੀ ਹੈ, ਜੋ ਕਿ ਮਨਜ਼ੂਰ ਹੋ ਗਈ ਹੈ, ਜਿਸ ਤੋਂ 17 ਦਿਨਾਂ ਬਾਅਦ ਵਰਕਰ ਕਾਨੂੰਨੀ ਤੌਰ ਤੇ ਹੜਤਾਲ ਦੀ ਸਥਿਤੀ ਦੇ ਵਿੱਚ ਹੋਣਗੇ। ਵਰਕਰਾਂ ਦੀ ਨੁਮਾਇੰਦਗੀ ਕਰ ਰਹੀ ਬਾਰਗੇਨਿੰਗ ਟੀਮ ਚੇਅਰ ਕੋਲੀਨ ਮੈਕਲੋਡ ਨੇ ਕਿਹਾ ਹੈ ਕਿ ਯੂਨੀਅਨ ਨੇ ਇਹ ਤਾਰੀਖ ਇਸ ਕਰਕੇ ਚੁਣੀ ਹੈ ਕਿਉਂਕਿ ਉਹ ਗਰਮੀਆਂ ਦਾ ਪਹਿਲਾ ਲੌਂਗ ਵੀਕਐਂਡ ਖਰਾਬ ਨਹੀਂ ਕਰਨਾ ਚਾਹੁੰਦੇ। ਉਹਨਾਂ ਕਿਹਾ ਕਿ ਅਸੀਂ ਸਪਸ਼ਟ ਕਰ ਦਈਏ ਕਿ ਅਸੀਂ ਜਿਹੜੀਆਂ ਸੁੱਕੀਆਂ ਸ਼ਰਾਬ ਤੋਂ ਜਿਹੜੀਆਂ ਸੱਖਣੀਆਂ ਨੇ ਜਾਂ ਫਿਰ ਗਰਮ ਨਹੀਂ ਹੁੰਦੀਆਂ। ਯੂਨੀਅਨ ਨੇ ਕਿਹਾ ਕਿ ਅਗਲੇ 2 ਹਫ਼ਤਿਆਂ ਦੌਰਾਨ 8 ਗੱਲਬਾਤ ਦੀਆਂ ਤਾਰੀਖਾਂ ਤੇ ਵੀ ਜੇ ਕੋਈ ਡੀਲ ਨਹੀਂ ਹੁੰਦੀ ਤਾਂ ਹੜਤਾਲ ਕੀਤੀ ਜਾਏਗੀ। 97% LCBO ਮੁਲਾਜ਼ਮਾਂ ਨੇ ਹੜਤਾਲ ਦੇ ਹੱਕ ਦੇ ਵਿੱਚ ਵੋਟ ਪਾਈ ਹੈ। ਹਾਲਾਂਕਿ ਕਾਲਿਨ ਨੇ ਕਿਹਾ ਹੈ ਕਿ ਉਹਨਾਂ ਦਾ ਉਦੇਸ਼ ਇੱਕ ਇਕਰਾਰਨਾਮੇ ਤੱਕ ਪਹੁੰਚਣਾ ਹੈ। LCBO worker ਤਨਖਾਹਾਂ ਦੇ ਵਿੱਚ ਵਾਧੇ ਤੇ ਵਧੇਰੇ ਫੁੱਲ ਟਾਈਮ ਨੌਕਰੀਆਂ ਦੀ ਮੰਗ ਕਰ ਰਹੇ ਨੇ। ਉਹਨਾਂ ਦੇ ਮੁਤਾਬਕ LCBO ਦੀ ਕੁੱਲ ਵਰਕਫੋਰਸ ਵਿੱਚ 70% ਹਿੱਸੇਦਾਰੀ ਪਾਰਟ ਟਾਈਮ ਨੌਕਰੀਆਂ ਦੀ ਹੈ। ਯੂਨੀਅਨ ਦੇ ਪ੍ਰੈਜ਼ੀਡੈਂਟ JP ਹੈਰਨਿਕ ਨੇ ਕਿਹਾ ਹੈ ਕਿ ਫੋਰਡ ਸਰਕਾਰ ਦੇ ਵੱਲੋਂ ਜਿਹੜੀ ਕਨਵੀਨੀਅੰਸ ਸਟੋਰਾਂ ਨੂੰ ਸ਼ਰਾਬ ਵੇਚਣ ਦੀ ਆਗਿਆ ਦੇਣ ਦੀ ਯੋਜਨਾ ਤੇ ਗਰੋਸਰੀ ਸਟੋਰਾਂ ਨੂੰ ਬੀਅਰ, ਵਾਈਨ ਅਤੇ ਹੋਰ ਕਾਕਟੇਲ ਵੇਚਣ ਦੀ ਇਜਾਜ਼ਤ ਦੇਣ ਕਰਕੇ LCBO ਵਰਕਰਾਂ ਦੇ ਵਿੱਚ ਨੌਕਰੀਆਂ ਗਵਾਉਣ ਦਾ ਡਰ ਵੱਧ ਗਿਆ ਹੈ। ਓਨਟਾਰੀਓ ਸਰਕਾਰ ਨੇ ਹਾਲ ਹੀ ਦੇ ਵਿੱਚ ਇੱਕ ਪੜਾਅਵਾਰ ਪਹੁੰਚ ਰਾਹੀਂ ਸ਼ਰਾਬ ਦੀ ਵਿਕਰੀ ਦੇ ਨਾਲ ਸੰਬੰਧਿਤ ਨਿਯਮਾਂ ਦੇ ਵਿੱਚ ਵਿਸਥਾਰ ਕੀਤਾ ਹੈ। ਮਈ ਦੇ ਵਿੱਚ ਫੋਰਡ ਨੇ ਐਲਾਨ ਕੀਤਾ ਸੀ ਕਿ ਲਾਇਸੈਂਸਸ਼ੁਦਾ ਰੀਟੇਲ ਸਟੋਰ, ਜੋ ਕਿ ਮੌਜੂਦਾ ਸਮੇਂ ਦੇ ਵਿੱਚ ਬੀਅਰ, ਸਾਈਡਰ ਅਤੇ ਵਾਈਨ ਵੇਚਦੇ ਨੇ, 1 ਅਗਸਤ ਤੋਂ ਪੀਣ ਦੇ ਲਈ ਤਿਆਰ ਕਾਕਟੇਲਾਂ ਤੇ ਵੱਡੇ ਪੈਕ ਜਿਹੜੇ ਆਕਾਰਾਂ ਨੂੰ ਵੀ ਵੇਚਣ ਦੇ ਯੋਗ ਹੋਣਗੇ। 5 ਸਤੰਬਰ ਤੋਂ ਬਾਅਦ ਯੋਗ convenience store beer, cider, wine ਅਤੇ ਪੀਣ ਦੇ ਲਈ ਇਹ ਤਿਆਰ ਕਾਕਟੇਲ ਵੇਚਣ ਦੇ ਯੋਗ ਹੋਣਗੇ ਅਤੇ 31 ਅਕਤੂਬਰ ਤੋਂ ਬਾਅਦ ਸਾਰੇ ਰਿਟੇਲ ਸਟੋਰ ਅਤੇ ਵੱਡੇ ਸੁਪਰ ਸਟੋਰ ਵੱਡੇ ਪੈਕ ਆਕਾਰਾਂ ਸਮੇਤ ਉਹਨਾਂ ਉਤਪਾਦਾਂ ਨੂੰ ਵੇਚ ਸਕਦੇ ਨੇ। ਵਿੱਤ ਮੰਤਰਾਲਾ, ਜੋ ਕਿ LCBO ਲਈ ਜ਼ਿੰਮੇਵਾਰ ਹੈ, ਦੇ ਬੁਲਾਰੇ ਨੇ ਕਿਹਾ ਹੈ ਕਿ ਸੰਭਾਵੀ ਹੜਤਾਲ ਗਾਹਕਾਂ ਨੂੰ ਨੁਕਸਾਨ ਪਹੁੰਚਾਵੇਗੀ। ਵੈਸਟਜੈਟ ਦੇ ਯੂਨੀਅਨਬੱਧ ਮੁਰੰਮਤ ਇੰਜੀਨੀਅਰ ਜਿਹੜੇ ਨੇ, ਉਹਨਾਂ ਨੇ 72 ਘੰਟਿਆਂ ਦੀ ਹੜਤਾਲ ਦੀ ਚੇਤਾਵਨੀ ਜਾਰੀ ਕੀਤੀ ਹੈ। ਜੇਕਰ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਉਹ ਕੰਮ ਬੰਦ ਕਰ ਦੇਣਗੇ। ਇੰਜੀਨੀਅਰ ਬਿਹਤਰ ਤਨਖਾਹਾਂ ਤੇ ਕੰਮ ਦੇ ਹਾਲਾਤਾਂ ਦੀ ਜਿਹੜੀ ਹੈ ਉਹ ਬਿਹਤਰ ਮੰਗ ਕਰ ਰਹੇ ਨੇ। ਜੇਕਰ ਹੜਤਾਲ ਹੁੰਦੀ ਹੈ ਤਾਂ ਵੈਸਟਜੈਟ ਦੀਆਂ ਬਹੁਤ ਸਾਰੀਆਂ ਉਡਾਨਾਂ ਜਿਹੜੀਆਂ ਨੇ ਉਹ ਪ੍ਰਭਾਵਿਤ ਹੋ ਸਕਦੀਆਂ ਨੇ।
ਮੁਰੰਮਤ ਯਾਨੀ ਕਿ ਇੰਜੀਨੀਅਰ ਜਿਹੜੇ ਕਿ ਕੰਮ ਨਾ ਹੋਣ ਕਰਕੇ ਉਡਾਨਾਂ ਰੱਦ ਵੀ ਹੋ ਸਕਦੀਆਂ ਨੇ ਜਾਂ ਫਿਰ ਦੇਰੀ ਨਾਲ ਉੱਡ ਸਕਦੀਆਂ ਨੇ। ਵੈਸਟਜੈਟ ਨੇ ਯਾਤਰੀਆਂ ਨੂੰ ਸਲਾਹ ਦਿੱਤੀ ਹੈ ਕਿ ਉਹ ਆਪਣੀਆਂ ਉਡਾਨਾਂ ਦੀ ਸਥਿਤੀ ਦੀ ਨਵੀਂ ਜਾਣਕਾਰੀ ਦੇ ਲਈ ਵੈਸਟਜੈਟ ਦੀ ਵੈਬਸਾਈਟ ਜਾਂ ਫਿਰ ਜਿਹੜੀ ਕਸਟਮਰ ਸੇਵਾ ਹੈ ਉਸ ਦੇ ਨਾਲ ਸੰਪਰਕ ਕਰਦੇ ਰਹਿਣ। ਇਸ ਤਰ੍ਹਾਂ ਜੇਕਰ ਹੜਤਾਲ ਹੁੰਦੀ ਹੈ ਤਾਂ ਇਹ ਵੈਸਟਜੈਟ ਦੀਆਂ ਸੇਵਾਵਾਂ ਤੇ ਯਾਤਰੀਆਂ ਦੇ ਲਈ ਕਾਫੀ ਮੁਸ਼ਕਲਾਂ ਪੈਦਾ ਕਰ ਸਕਦੀ ਹੈ। ਯੂਨੀਅਨ, ਜੋ ਕਿ ਏਅਰਲਾਈਨ ਤੇ ਏਅਰਕ੍ਰਾਫਟ ਮੇਨਟੇਨੈਂਸ ਇੰਜੀਨੀਅਰਾਂ ਅਤੇ ਹੋਰ ਤਕਨੀਕੀ ਕਾਰਜਾਂ ਦੀ ਨੁਮਾਇੰਦਗੀ ਕਰਦੀ ਹੈ, ਨੇ ਸੋਮਵਾਰ ਨੂੰ 72 ਘੰਟੇ ਦੀ ਹੜਤਾਲ ਦਾ ਨੋਟਿਸ ਜਾਰੀ ਕੀਤਾ। ਇਸ ਦਾ ਮਤਲਬ ਹੈ ਕਿ ਜੇਕਰ ਮਾਲਕ ਪੱਖ ਵਾਲਿਆਂ ਨਾਲ ਕੰਮਕਾਜ ਦੇ ਬਾਰੇ ਕੋਈ ਸਮਝੌਤਾ ਨਹੀਂ ਹੁੰਦਾ ਤਾਂ 72 ਘੰਟਿਆਂ ਬਾਅਦ ਇਹ ਇੰਜੀਨੀਅਰ ਹੜਤਾਲ ਤੇ ਜਾ ਸਕਦੇ ਨੇ। ਮੁਰੰਮਤ ਇੰਜੀਨੀਅਰਾਂ ਦੇ ਕਹਿਣ ਅਨੁਸਾਰ ਉਹਨਾਂ ਦੇ ਮੂਲ ਤਨਖਾਹਾਂ ਤੇ ਕੰਮਕਾਜ ਦੀਆਂ ਸਥਿਤੀਆਂ ਨੂੰ ਲੈ ਕੇ ਸੰਤੁਸ਼ਟੀ ਨਹੀਂ ਹੈ। ਉਹ ਮੰਗ ਕਰ ਰਹੇ ਨੇ ਕਿ ਉਹਨਾਂ ਨੂੰ ਵਧੀਆ ਤਨਖਾਹ, ਬਿਹਤਰ ਕੰਮਕਾਜ ਦੇ ਹਾਲਾਤਾਂ ਤੇ ਹੋਰ ਸੁਵਿਧਾਵਾਂ ਮਿਲਣ। ਇਹ ਮਾਮਲੇ ਕਾਫੀ ਸਮੇਂ ਤੋਂ ਚੱਲ ਰਹੇ ਨੇ, ਪਰ ਹੁਣ ਇਹ ਸੰਘਰਸ਼ ਦੀ ਸਮਾਂ ਸੀਮਾ ਤੇ ਪਹੁੰਚ ਗਿਆ ਹੈ। ਜੇਕਰ ਹੜਤਾਲ ਹੁੰਦੀ ਹੈ ਤਾਂ ਇਸ ਦੇ ਨਾਲ ਵੈਸਟਜੈਟ ਦੀਆਂ ਉਡਾਨਾਂ ਵਿੱਚ ਬੇਹੱਦ ਘੱਟ ਵੱਧ ਹੋ ਸਕਦਾ ਹੈ। ਹੜਤਾਲ ਕਾਰਨ ਮੁਰੰਮਤ ਕੰਮ ਵਿੱਚ ਰੁਕਾਵਟ ਆਵੇਗੀ, ਜਿਸ ਨਾਲ ਹਵਾਈ ਜਹਾਜ਼ਾਂ ਦੀ ਸੁਰੱਖਿਆ ਜਾਂਚ ਤੇ ਮੁਰੰਮਤ ਦੇ ਕੰਮ ਨਹੀਂ ਹੋ ਸਕਣਗੇ। ਇਸ ਨਾਲ ਯਾਤਰੀਆਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਜਿਵੇਂ ਕਿ ਉਡਾਨਾਂ ਦੇ ਰੱਦ ਹੋਣਾ ਜਾਂ ਵਿਘਨ ਪੈਣਾ। ਵੈਸਟਜੈਟ ਨੇ ਕਿਹਾ ਹੈ ਕਿ ਉਹ ਇਸ ਹੜਤਾਲ ਨੂੰ ਰੋਕਣ ਲਈ ਯੂਨੀਅਨ ਨਾਲ ਗੱਲਬਾਤ ਕਰ ਰਹੇ ਨੇ। ਉਹਨਾਂ ਨੇ ਕਿਹਾ ਹੈ ਕਿ ਉਹਨਾਂ ਦਾ ਟੀਮ ਜਿਹੜੀ ਹੈ ਕੰਮਕਾਜੀ ਦੀਆਂ ਚਿੰਤਾਵਾਂ ਨੂੰ ਸੁਣ ਵੀ ਰਹੀ ਹੈ ਤੇ ਉਮੀਦ ਕਰਦੇ ਨੇ ਕਿ ਹੜਤਾਲ ਤੋਂ ਪਹਿਲਾਂ ਕੋਈ ਇਸ ਦਾ ਹੱਲ ਨਿਕਲ ਸਕੇ। ਵੈਸਟਜੈਟ ਨੇ ਯਾਤਰੀਆਂ ਨੂੰ ਸਲਾਹ ਦਿੱਤੀ ਹੈ ਕਿ ਉਹ ਆਪਣੀਆਂ ਉਡਾਨਾਂ ਦੇ ਮੌਜੂਦਾ ਹਾਲਾਤਾਂ ਬਾਰੇ ਅਪਡੇਟ ਲੈਣ ਲਈ ਵੈਸਟਜੈਟ ਦੀ ਵੈਬਸਾਈਟ ਜਾਂ ਫਿਰ ਕਸਟਮਰ ਸੇਵਾ ਨਾਲ ਸੰਪਰਕ ਕਰਦੇ ਰਹਿਣ। ਇਸ ਨਾਲ ਉਹਨਾਂ ਨੂੰ ਹੜਤਾਲ ਕਾਰਨ ਪੈਣ ਵਾਲੇ ਜਿਹੜੇ ਅਸਰ ਨੇ ਉਹਨਾਂ ਦੀ ਜਾਣਕਾਰੀ ਮਿਲਦੀ ਰਹੇਗੀ। ਇਹ ਮਾਮਲਾ ਹਜ਼ਾਰਾਂ ਯਾਤਰੀਆਂ ਤੇ ਵੈਸਟਜੈਟ ਦੇ ਸਟਾਫ ਤੇ ਵੀ ਅਸਰ ਪਾ ਸਕਦਾ ਹੈ। ਮੁਰੰਮਤ ਇੰਜੀਨੀਅਰ ਦੀ ਹੜਤਾਲ ਕਾਰਨ ਵੈਸਟਜੈਟ ਦੀਆਂ ਸੇਵਾਵਾਂ ਵਿੱਚ ਰੁਕਾਵਟ ਆ ਸਕਦੀ ਹੈ, ਜੋ ਕਿ ਹਵਾਈ ਸਫ਼ਰ ਕਰਨ ਵਾਲੇ ਲੋਕਾਂ ਲਈ ਮੁਸ਼ਕਲਾਂ ਪੈਦਾ ਕਰ ਸਕਦੀ ਹੈ। ਇਸ ਲਈ ਇਹ ਮਹੱਤਵਪੂਰਨ ਹੈ ਕਿ ਮਾਲਕ ਪੱਖ ਅਤੇ ਯੂਨੀਅਨ ਵਿੱਚ ਵਧੇਰੇ ਗੱਲਬਾਤ ਕਰਕੇ ਇਸ ਮਾਮਲੇ ਦਾ ਹੱਲ ਕੱਢਣ। ਇਸ ਸਾਰੇ ਪ੍ਰਕਿਰਿਆ ਦੀ ਨਵੀਂ ਜਾਣਕਾਰੀ ਲਈ ਯਾਤਰੀਆਂ ਨੂੰ ਵੈਸਟਜੈਟ ਦੀਆਂ ਅਧਿਕਾਰਤ ਸੂਚਨਾਵਾਂ ਤੇ ਧਿਆਨ ਦੇਣਾ ਚਾਹੀਦਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।